ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆਂ ਵਿਸਾਖੀ ਦਾ ਨਗਰ ਕੀਰਤਨ ਦਰਸ਼ਨ ਕਰਨ। ਮੈਂ ਤੇ ਮਾਮ ਹੋ ਗਏ। ਇੱਧਰ ਖੜੇ ਮਾਮ, ਚਿੱਟੇ ਚਿੱਟੇ ਸੂਟ ਪਾ ਲਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, thank you. ਆ ਜਾਓ, ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਆ। ਚਲੋ ਚੱਲੀਏ।
ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਦਿਨ ਅੱਜ ਬਹੁਤ ਸੋਹਣਾ ਨਿਕਲਿਆ ਉੱਦਾਂ। ਥੋੜ੍ਹੇ ਥੋੜ੍ਹੇ ਬੱਦਲ ਆ, ਪਰ ਮੀਂਹ ਨਹੀਂ ਦੱਸਿਆ ਆ। ਪਰ ਬਾਕੀ ਦੇਖੋ ਕਿੱਦਾਂ ਹੁੰਦੀ ਆ ਹਵਾ, ਬਿਲਕੁਲ ਨਹੀਂ ਚੱਲਦੀ, ਵਧੀਆ ਹੀ ਲੱਗਦਾ ਆ। ਪਹੁੰਚ ਗਈਆਂ ਅਸੀਂ ਗੁਰਮਤਿ ਖਾਲਸਾ ਸੈਂਟਰ ਤੇ। ਖਾਲਸਾ ਗੁਰਮਤਿ ਸੈਂਟਰ ਸਕੂਲ ਆ ਇਹ। ਇੱਥੇ ਹੋਣਾ ਅੱਜ ਨਗਰ ਕੀਰਤਨ ਤੇ ਆ ਗਈਆਂ ਅਸੀਂ, ਪਹੁੰਚ ਗਈਆਂ। ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ। ਸੰਗਤਾਂ ਲੱਗੀਆਂ ਆ ਲੰਗਰ ਛਕਣ। ਅਸੀਂ ਵੀ ਮੱਥਾ ਟੇਕ ਕੇ ਆ ਗਏ ਬਾਹਰ। ਹੁਣ ਅਸੀਂ ਵੀ ਲੱਗੇ ਆ ਕੁਛ ਨਾ ਕੁਛ ਛਕਣ। ਚਲੋ, ਇੱਧਰ ਮੇਰੀ ਮਾਤਾ। ਚਲੋ ਮਾਤਾ। ਇੱਥੇ ਲੱਗੇ ਆ ਛੋਲੇ ਪੂਰੀਆਂ। ਮਾਮ ਨੇ ਖਾਧਾ ਨਿੱਕਾ ਜਿਹਾ ਕੱਪ ਕੇਕ ਤੇ ਇੱਕ ਇੱਕ ਖਾਧੀ ਜਲੇਬੀ। ਲਓ, ਮੈਂ ਡੇਢ ਖਾਧੀ, ਮਾਮ ਨੇ ਖਾਧੀ ਅੱਧੀ। ਇੱਥੇ ਲੱਗੇ ਲੈਣ ਅਸੀਂ ਛੋਲੇ ਪੂਰੀਆਂ। ਤੇ ਸਾਡੀਆਂ ਕੁੜੀਆਂ ਕੀਰਤ ਹੋਣੀ ਵਿੱਚ ਖੇਲਦੀਆਂ ਆ ਤੇ ਵਿੱਚ ਵੜ ਕੇ। ਆਹ ਦੇਖ, ਟਪੂਸੀਆਂ ਲਾਉਂਦੀਆਂ ਇੱਧਰ। ਆਹ ਦੇ। ਮਹਾਰਾਜ ਦਾ ਸਰੂਪ ਆ ਗਿਆ। ਤਿਆਰੀਆਂ ਤੁਰਨੇ ਦੀਆਂ। ਸਤਿ ਸ੍ਰੀ ਅਕਾਲ।
ਰਚਾਇਆ ਸਤ ਸੰਗਤ ਮੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ।
I need to make videos for my mom. Calm down.
ਸਤ ਸੰਗਤ ਮੇਲਾ, ਸੰਗਤ ਮੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਕਿਸ ਆਗੈ ਕਰ, ਕਿਸ ਆਗੈ ਕਰ
ਨਿਦਾਨ ਹੈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ ਭਾਈ।
ਨਿਧਾਨ ਹੈ, ਮਿਲ ਪੀਵੋ ਭਾਈ।
ਬੋਲੇ।
ਵਡਭਾਗੀ ਗੁਰ ਪੂਰਾ ਪਾਈਐ,
ਗੁਰ ਕਿਰਪਾ ਤੇ ਪ੍ਰਭੂ ਧਿਆਇਐ, ਗੁਰ ਕਿਰਪਾ ਤੇ ਪ੍ਰਭੂ ਧਿਆਇਐ, ਗੁਰ ਕਿਰਪਾ ਤੇ।
ਵਾਪਸ ਆ ਗਏ ਨਗਰ ਕੀਰਤਨ।
ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਗਰ ਕੀਰਤਨ ਫਿਨਿਸ਼, ਅਸੀਂ ਲੰਗਰ ਛਕ ਲਿਆ ਮੱਕੀ ਦੀ ਰੋਟੀ ਸਾਗ ਦੇ ਨਾਲ। ਇੱਥੇ ਮੇਰੇ ਖਿਆਲ ਗੱਤਕਾ ਚੱਲ ਰਹੀਆਂ ਹੁਣ, ਤਾਂ ਅਸੀਂ ਵਾਪਸ ਚੱਲੀਆਂ ਘਰ ਨੂੰ। ਨਗਰ ਕੀਰਤਨ ਤੋਂ ਆ ਕੇ ਅਸੀਂ ਬੈਠੀਆਂ ਨੀ ਮਿੰਨੀ ਦੇ ਕੋਲ, ਚਾਹ ਪੀਣ ਲੱਗੀਆਂ। ਇੱਥੇ ਬੈਠਾ ਸੈਹਾ ਦੇ ਆਹ ਟਪੂਸੀਆਂ ਲਾਉਂਦਾ ਇਹਦੇ ਗਾਰਡਨ ਦੇ ਵਿੱਚ, ਆਹ ਦੇ ਭੱਜਾ ਫਿਰਦਾ। ਨਗਰ ਕੀਰਤਨ ਤੋਂ ਦੂਜੇ ਦਿਨ ਵੀ ਦਿਨ ਬਹੁਤ ਸੋਹਣਾ ਨਿਕਲਿਆ ਤੇ ਧੁੱਪ ਸੀ, ਐਨ ਵਧੀਆ ਦਿਨ। ਮਮ ਗਏ ਆ ਆਪਣੀ ਸਿਸਟਰ ਕੋ, ਉਹਨੇ ਕੱਲ੍ਹ ਨੂੰ ਜਾਣਾ ਆ ਡਿਨਰ ਕਰਨ ਓਲੰਪੀਆ। ਦੇਖੋ ਕਿੱਦਾਂ ਦਾ ਰਹੂਗਾ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਿਸਾਖੀ ਦੀਆਂ, ਖਾਲਸਾ ਦਿਵਸ ਸਾਜਨਾ ਦੀਆਂ ਵਧਾਈਆਂ। ਅੱਜ ਦਾ ਬਲੌਗ ਇੱਥੇ ਐਂਡ ਕਰਦੇ ਆਂ ਤੇ ਫਿਰ ਮਿਲਦੇ ਆਂ ਅਗਲੇ ਬਲੌਗ ਵਿੱਚ ਤੇ ਕੁਛ ਨਵੇਂ ਨਾਲ। Thank you for watching. Please subscribe, share, comment and like. Thank you so much.